ਮਿੱਟੀ ਦੇ ਅੰਦਰ ਮੌਜੂਦ ਸੂਖਮ ਤੱਤਾਂ ਦੀ ਜਾਂਚ ਕਰਨ ਲਈ ਅਤਿ ਆਧੁਨਿਕ ਮਸ਼ੀਨ ਦਾ ਉਦਘਾਟਨ ਅੱਜ ਪੰਜਾਬ ਦੇ ਮੁੱਖ ਮੰਤਰੀ ਰਾਜਨੀਤਿਕ ਸਲਾਹਕਾਰ ਕੁਲਦੀਪ ਸਿੰਘ ਫਰੀਦਕੋਟ ਦੇ ਮੁੱਖ ਦਫ਼ਤਰ ਵਿੱਚ ਚੱਲ ਰਹੇ ਲੈਂਡ ਟੈਸਟਿੰਗ ਲੈਬੋਰੇਟਰੀ ਵਿਖੇ ਪੰਜਾਬ ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਨੇ ਕੀਤਾ। ਖੇਤੀ ਮਾਹਿਰਾਂ ਨੇ ਕਿਹਾ ਕਿ ਇਹ ਮਸ਼ੀਨ ਮਿੱਟੀ ਵਿੱਚ ਮੌਜੂਦ ਸਾਰੇ ਤੱਤਾਂ ਬਾਰੇ ਜਾਣਕਾਰੀ ਦੇਵੇਗੀ। ਜੇਕਰ ਕਿਸੇ ਵੀ ਧਰਤੀ ਵਿੱਚ ਕਿਸੇ ਵੀ ਜ਼ਰੂਰੀ ਤੱਤ ਦੀ ਘਾਟ ਹੋਵੇ ਤਾਂ ਉਸ ਨੂੰ ਪੂਰਾ ਕੀਤਾ ਜਾ ਸਕੇ। ਜਾਣਕਾਰੀ ਅਨੁਸਾਰ ਇਹ ਮਸ਼ੀਨ ਅਮਰੀਕਾ ਤੋਂ ਖਰੀਦੀ ਗਈ ਹੈ ਅਤੇ ਇਸ ਦੀ ਕੀਮਤ ਲਗਭਗ ਅੱਸੀ ਹਜ਼ਾਰ ਰੁਪਏ ਹੈ। ਇਹ ਮਸ਼ੀਨ ਪੰਜਾਬ, ਸੰਗਰੂਰ ਅਤੇ ਫਰੀਦਕੋਟ ਵਿੱਚ ਸਿਰਫ ਦੋ ਥਾਵਾਂ ਤੇ ਲਗਾਈ ਗਈ ਹੈ, ਜਿਸ ਦੇ ਤਹਿਤ ਰਾਜ ਦੇ ਗਿਆਰਾਂ ਗਿਆਰਾਂ ਜ਼ਿਲ੍ਹੇ ਦੇ ਕਿਸਾਨਾਂ ਨੂੰ ਲਾਭ ਮਿਲੇਗਾ ਤੇ ਕਿਸਾਨਾਂ ਨੂੰ ਇਹ ਟੈਸਟਿੰਗ ਫ੍ਰੀ ਹੋਵੇਗੀ।
सर, क्या नाम है आपका जी?
मेरा नाम कृष्ण कुमार है सर। मैं बेसिकली हरियाणा से हूँ और जो आज हमारे यहाँ फरीदकोट में आई C P O E S machine लगी है, इसे में हम जो है मिट्टी के सैंपल टेस्ट करेंगे। मेनली उसमें जो भी छोटे तत्व, बड़े तत्व होते हैं, वो सभी इसी एक ही मशीन में टेस्ट हो जाया करेंगे जी।
तो सर, अगर बात की जाए इसकी कीमत की और कहाँ से आई और क्या क्या नाम है इस मशीन का और कितने लोगों को फ़ायदा होगा सर?
सर, ये मशीन बेसिकली यू एस ए की है, थर्मो की आई सी पी। तो इससे एक मिनट में एक सैंपल हो जाएगा और जो कॉस्ट वगैरह वो भी काफ़ी कम पड़ेगी इसकी और जो सैंपल kisan हमें दे के जाएगा, उनको रिजल्ट भी काफ़ी जल्दी मिल पाएंगे जी इससे।
किस तरीके से काम करती है ये मशीन?
ये बेसिकली सर, जैसे हम सैंपल तैयार करते हैं मिट्टी का, एक दस ग्राम मिट्टी लेके बीस एम एल हम अपना डी टी पी ए जो सॉल्यूशन है वो करके, उसके बाद शेकिंग वगैरह का प्रोसेस करके, उसके बाद सैंपल हमारी ट्यूब में आ जाता है। उसके बाद सर, ये एक मिनट में एक सैंपल का रिजल्ट हमें दे देती है जी।
सब कुछ ऑटोमेटिक होगा?
हाँ जी, सब ऑटोमेटिक है। ये ऑटो सैम्पलर लगा हुआ है, ये ऑटोमेटिक ही वर्क करेगा जी हमारा।
तो अगर बात की जाए, अगर अ, किसानों की कोई फीस वगैरह भी रखी गई है?
सर, फ्री ऑफ कॉस्ट है ये किसानों के लिए। वैसे जो हमें इसकी पड़ेगी, सौ से डेढ़ सौ रुपये तक कॉस्ट रहेगी एक सैंपल की, लेकिन किसानों के लिए फ्री ऑफ कॉस्ट रहेगा जी ये।
अगर बात की जाए कि पंजाब के कितने गांव को, अ, कितने जिलों को ये फ़ायदा देगी?
ये करीब ग्यारह डिस्ट्रिक्ट इससे कवर होंगे जी हमारे।
ਅਮਰਿੰਦਰ ਸਿੰਘ ਜੀ ਦਾ ਤੇ ਐਗਰੀਕਲਚਰ ਮਹਿਕਮੇ ਦੇ ਅਫਸਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਫਰੀਦਕੋਟ ਜ਼ਿਲ੍ਹੇ ਨੂੰ ਚੁਣਿਆ ਹੈ ਇਸ ਲੈਬੋਰਟਰੀ ਨੂੰ ਲਾਉਣ ਵਾਸਤੇ। ਇਹ ਕਰੀਬਨ ਅੱਸੀ ਲੱਖ ਦੀ ਮਸ਼ੀਨ ਹੈ ਤੇ ਸਿਰਫ ਦੋ ਜ਼ਿਲ੍ਹਿਆਂ 'ਚ ਲੱਗੀ ਹੈ ਜੇ, ਇੱਕ ਸੰਗਰੂਰ ਤੇ ਇੱਕ ਫਰੀਦਕੋਟ। ਇਸ ਮਸ਼ੀਨ ਨੇ ਬਹੁਤ, ਮੈਂ ਸਮਝਦਾ, ਕਿਸਾਨਾਂ ਦਾ, ਇਲਾਕੇ ਦੇ ਕਿਸਾਨਾਂ ਦਾ ਫਾਇਦਾ ਕਰਨਾ। ਅੱਗੇ ਮਜਬੂਰੀ ਕੀ ਸੀ? ਅੱਗੇ ਮਜਬੂਰੀ ਇਹ ਸੀ ਕਿ ਸਾਡੇ ਕੋਲ ਜਿਹੜੀ ਲੈਬੋਰਟਰੀ ਸੀ, ਉਹ ਸਿਰਫ ਤਿੰਨ ਤੱਥਾਂ ਦਾ ਹੀ ਟੈਸਟ ਹੋ ਸਕਦਾ ਸੀ।
ਇਸ ਮਸ਼ੀਨ 'ਚ ਸਾਰੇ ਹੀ ਤੱਤਾਂ ਦਾ ਟੈਸਟ ਹੋ ਸਕਦਾ ਕਿ ਕਿੰਨਾ ਜ਼ਿੰਕ ਹੈ, ਕਿੰਨਾ ਆਇਰਨ ਹੈ, ਕਿੰਨਾ ਮੈਗਨੀਸ਼ੀਅਮ ਹੈ, ਮਤਲਬ ਜਿਹੜੇ ਬਹੁਤ ਛੋਟੇ ਤੱਤ ਵੀ ਹੈ ਉਹਨਾਂ ਦਾ ਵੀ ਟੈਸਟ ਹੋ ਸਕਦਾ ਕਿ ਜ਼ਮੀਨ ਵਿੱਚ ਉਹ ਕਿੰਨੇ ਕਿੰਨੇ ਹਾਜ਼ਰ ਹੈ।
ਆਪਾਂ ਨੰਬਰ ਇੱਕ ਹੋਣ ਦੀ ਗੱਲ ਕਰਦੇ ਆ ਕਿ ਆਪਾਂ ਪੰਜਾਬ ਨੂੰ ਨੰਬਰ ਇੱਕ ਬਣਾਉਣਾ ਹੈ। ਇਹਨਾਂ ਮਸ਼ੀਨਾਂ ਦੀ ਗੱਲ ਕਰੀਏ ਤਾਂ ਹਰਿਆਣਾ ਵਿੱਚ ਕਰੀਬ ਦਸ ਸਾਲ ਪਹਿਲੇ ਆ ਮਸ਼ੀਨਾਂ ਚਾਰ ਥਾਵਾਂ ਤੇ ਇੰਸਟਾਲ ਹੋ ਚੁੱਕੀਆਂ ਨੇ। ਦਸ ਸਾਲ ਬਾਅਦ ਪੰਜਾਬ ਨੂੰ ਅੱਜ ਆਪਾਂ ਉੱਥੇ ਪਹੁੰਚੇ, ਉਹ ਵੀ ਸਿਰਫ ਦੋ ਥਾਵਾਂ ਤੇ ਕਿਸਾਨਾਂ ਲਈ ਮਸ਼ੀਨਾਂ ਇਹ ਇੰਸਟਾਲ ਹੋਈਆਂ ਨੇ।
ਦੇਰੀ ਦਾ ਕਾਰਨ ਕੀ ਰਿਹਾ?
ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਦੇਰੀ ਦਾ ਕਾਰਨ ਤਾਂ ਪੁੱਛੋ ਜਿਨ੍ਹਾਂ ਨੇ ਪਿਛਲੇ ਦਸ ਸਾਲ ਰਾਜ ਕੀਤਾ ਉਹਨਾਂ ਨੂੰ ਪੁੱਛੋ, ਜਿਹੜੇ ਕਿਸਾਨਾਂ ਦੇ ਮਸੀਹੇ ਕਹਾਉਂਦੇ ਸੀਗੇ ਤੇ ਕਿਸਾਨਾਂ ਦੀ ਹਮੇਸ਼ਾ ਬੜੀਆਂ ਵੱਡੀਆਂ ਨਾਅਰੇ ਲਾਉਂਦੇ ਸੀ।
ਜੀ ਜੀ।
ਦੇਰੀ ਦਾ ਕਾਰਨ ਤਾਂ ਉਹਨਾਂ ਨੂੰ ਪੁੱਛੋ। ਪਰ ਜਦੋਂ ਦੀ ਸਾਡੀ ਸਰਕਾਰ ਆਈ ਹੈ, ਅਸੀਂ ਇੰਨਾ ਚੇਂਜਸ ਲਿਆਂਦੀ ਹੈ ਐਗਰੀਕਲਚਰ ਵਿੱਚ ਕਿ ਤੁਸੀਂ ਆਪ ਤੁਸੀਂ ਰੋਜ਼ ਦੇਖਦੇ ਹੋ ਜਿੰਨੇ ਨਵੇਂ ਸੰਦ ਹੈ, ਤਾਂ ਕਿ ਪ੍ਰਦੂਸ਼ਣ ਘਟ ਸਕੇ ਤੇ ਕਿਸਾਨਾਂ ਨੂੰ ਫਾਇਦਾ ਹੋ ਸਕੇ।
ਸਰ, ਇਹ ਜੋ ਲੈਬ ਸਟਾਰਟ ਕੀਤੀ, ਕਿਸਾਨਾਂ ਨੂੰ ਕੀ ਫਾਇਦਾ ਮਿਲਿਆ ਸਰ?
ਇਹ ਇਸ ਜਿਸ ਤਰ੍ਹਾਂ ਆਪਾਂ ਮਨੁੱਖੀ ਸਿਹਤ ਦਾ ਆਪਾਂ ਖਿਆਲ ਰੱਖਦੇ ਹਾਂ, ਬਲੱਡ ਦੇ ਆਪਾਂ ਟੈਸਟ ਕਰਾਉਣੇ ਆ ਵੀ ਉਹਦੇ ਵਿੱਚ ਕਿਹੜੀ ਚੀਜ਼ ਦੀ ਕਮੀ ਹੈ ਤੇ ਉਹਦੀ ਅਸੀਂ ਮੈਡੀਸਨ ਲੈਣੇ ਆ, ਉਹਦੀ ਆਪਾਂ ਡੈਫੀਸ਼ੀਐਂਸੀ ਦੂਰ ਕਰਨ ਵਾਸਤੇ ਅਸੀਂ ਡਾਕਟਰ ਸਾਹਿਬਾਨ ਨਾਲ ਸਲਾਹ ਕਰਦੇ ਹਾਂ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਪ- ਪੰਜਾਬ ਦੇ ਵਿੱਚ ਇਹ ਦੋ ਲੈਬਾਂ ਹੈ, ਸੰਗਰੂਰ ਜ਼ਿਲ੍ਹੇ 'ਚ ਤੇ ਆਪਣੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੀ ਲੈਬ ਇੰਸਟਾਲ ਕਰਾਈ ਹੈ, ਇਹ ਕਿਸਾਨਾਂ ਦੀ ਬਹੁਤ ਫਾਇਦੇਮੰਦ ਹੋਏਗੀ ਵੀ ਕਿਹੜੀ ਫਸਲ ਨੂੰ ਕਿਹੜੇ ਤੱਤ ਦੀ ਘਾਟ ਹੈ, ਸਾਡੀ ਜ਼ਮੀਨ ਦੇ ਵਿੱਚ ਡੈਫੀਸ਼ੀਐਂਸੀ ਕਾਹਦੀ ਹੈ, ਫਿਰ ਉਹੀ ਤੱਤ ਇਹ 'ਚ ਦਿੱਤਾ ਜਾਊਗਾ। ਜਿਵੇਂ ਹੁਣ ਆਪਣੇ ਅਸੀਂ ਪਹਿਲਾਂ ਪੰਜਾਬ ਦੇ ਵਿੱਚ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ ਤਿੰਨ ਤੱਤ ਹੀ ਸੀ ਜਿਹੜੇ ਮੇਜਰ ਤੱਤ ਹੁੰਦੇ ਸੀਗੇ, ਉਹੀ ਟੈਸਟ ਕਰਾਉਂਦੇ ਸੀਗੇ। ਤੇ ਹੁਣ ਸਾਡੇ ਕੋਲ ਜਿਹੜੀ ਇਹ ਹੈਗੀ ਆ ਵੀ ਸਾਨੂੰ ਕਿਸੇ ਕਿਸਮ ਦੀ ਜਿਹੜੀ ਸੋਇਲ ਦੇ ਵਿੱਚ ਜਿਹੜੇ ਫਸਲਾਂ ਨੂੰ ਲੋੜੀਂਦੇ ਤੱਤ ਹੈ, ਉਹ ਸਾਰੇ ਅਸੀਂ ਟੈਸਟ ਕਰਾ ਕੇ ਕਿਸਾਨਾਂ ਨੂੰ ਅਸੀਂ ਦੱਸ ਸਕਦੇ ਹਾਂ ਵੀ ਤੁਹਾਡੇ ਖੇਤ ਵਿੱਚ ਜ਼ਿੰਕ ਦੀ ਡੈਫੀਸ਼ੀਐਂਸੀ ਹੈ ਜਾਂ ਫਾਸਫੋਰਸ ਦੀ ਹੈ ਜਾਂ ਸਾਡੇ ਕੋਲ ਤੁਹਾਡੇ ਕੋਲੇ ਪੋਟਾਸ਼ੀਅਮ ਦੀ ਹੈ, ਆਇਰਨ ਦੀ ਡੈਫੀਸ਼ੀਐਂਸੀ ਹੈ, ਮੈਗਨੀਜ਼ ਦੀ ਡੈਫੀਸ਼ੀਐਂਸੀ ਹੈ। ਤੇ ਉਹਦੇ ਨਾਲ ਸਾਡੀ ਇੱਕ ਤਾਂ ਵਾਤਾਵਰਨ ਵਧ ਅ, ਸ਼ੁੱਧ ਹੋਏਗਾ, ਇੱਕ ਸਾਡੀ ਜਿਹੜੀ ਕਾਸਟ ਆਫ ਪ੍ਰੋਡਕਸ਼ਨ ਹੈ, ਸਾਡੀ ਖੇਤ ਜਿ- ਫਸਲਾਂ ਤੇ ਵੀ ਸਪਰੇਅ ਅੰਧਾ ਧੁੰਦ ਕਰਦੇ ਸੀਗੇ, ਉਹਦਾ ਸਾਨੂੰ ਹੁਣ ਇਹ ਬਚਾਅ ਹੋਏਗਾ। ਘੱਟ ਖਰਚੇ ਤੇ ਸਾਡਾ ਮਤਲਬ ਜਿਹੜਾ ਪੈਦਾਵਾਰ ਤੇ ਸਾਡਾ ਐਨਵਾਇਰਮੈਂਟ ਉਹ ਸੇਫ ਹੋਏਗਾ।
ਸਰ, ਕਿੰਨੀ ਕੀਮਤ ਔਰ ਕਿੰਨੇ ਜ਼ਿਲ੍ਹਿਆਂ ਦੇ ਕਿਸਾਨਾਂ ਨੂੰ ਫਾਇਦਾ ਹੋਏਗਾ?
ਇਹ ਪੰਜਾਬ ਦੇ ਮਤਲਬ ਟੋਟਲ ਬਾਈ ਜ਼ਿਲ੍ਹੇ ਹੈਗੇ ਆ ਤੇ ਇਹ ਦੋ ਮਸ਼ੀਨਾਂ ਜਿਹੜੀਆਂ ਸਾਨੂੰ ਇੱਥੇ ਇੱਕ ਫਰੀਦਕੋਟ, ਇੱਕ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਮਿਲੀ ਹੈ।
Bureau report, S M Z News.